ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ baba property ਚੈਨਲ ਤੇ। ਸੋ ਅੱਜ ਆਪਾਂ ਤੁਹਾਡੇ ਵਾਸਤੇ ਜਿਹੜੀ ਕੋਠੀ ਲੈ ਕੇ ਆਏ ਆ, ਉਹ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆ। ਦੋ ਸੜਕਾਂ ਤੇ ਇਹ ਕੋਠੀ ਬਣੀ ਹੋਈ ਆ, ਕਾਰਨਰ ਕੋਠੀ ਹੈ। ਸੋ ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ ਜੀ, ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਸੋ ਕੋਈ ਖਰਚਾ ਵੀ ਨਹੀਂ ਆਉਂਦਾ ਤੇ ਫਾਇਦਾ ਇਹ ਹੈਗਾ ਕਿ ਜਿਸ ਵੀਰ ਭਰਾ ਨੇ ਕੋਠੀ ਖਰੀਦਣੀ ਹੈ, ਸੋ ਪੰਜਾਹ ਪਰਸੈਂਟ ਉਸ ਵੀਰ ਦਾ ਮਨ ਬਣ ਜਾਂਦਾ ਹੈ ਕਿ ਇਸ ਤਰ੍ਹਾਂ ਦੀ ਕੋਠੀ ਹੈ, ਇੰਨਾ ਕੁ ਰੇਟ ਆ। ਆਪਾਂ ਸਾਰਾ ਕੁਝ ਦੱਸਿਆ ਹੁੰਦਾ ਵੀ ਇਸ ਮੁਹੱਲੇ ਦੇ ਵਿੱਚ ਆ, ਇਸ ਸ਼ਹਿਰ ਦੇ ਵਿੱਚ ਆ, ਆਹ ਰੇਟ ਆ। ਸੋ ਜਿੰਨੀ ਕੁ ਜਾਣਕਾਰੀ ਸਾਨੂੰ ਮਕਾਨ ਮਾਲਕ ਭੇਜਦਾ, ਉਨੀ ਕੁ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਹੁੰਦੇ ਆ। ਤੇ ਰੇਟ ਦੀ ਗੱਲ ਕਰੀਏ ਤਾਂ ਤੇਤੀ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਡਬਲ ਸਟੋਰੀ ਕੋਠੀ ਆ ਤੇ ਕੋਠੀ ਦਾ ਕੰਮ ਜਿਹੜਾ ਬਹੁਤ ਹੀ ਸੋਹਣਾ ਹੋਇਆ ਵੀ ਆ, ਤੁਸੀਂ ਦੇਖ ਰਹੇ ਹੋ। ਸੋ ਇਸ ਵੇਲੇ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਡਰਾਇੰਗ ਰੂਮ ਪਹਿਲਾਂ ਆਪਾਂ ਦੇਖਿਆ, ਸੋ ਬਹੁਤ ਹੀ ਖੂਬਸੂਰਤ ਜਿਹੜਾ ਡਰਾਇੰਗ ਰੂਮ ਬਣਿਆ ਹੋਇਆ। ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਹੈਗੀ ਆ। ਅਟੈਚ ਵਾਸ਼ਰੂਮ ਆ, ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ, ਟਾਇਲਸ ਦਾ ਕੰਮ, ਡੋਰ ਵਿੰਡੋਜ਼ ਜਿਹੜੇ ਆ ਬਹੁਤ ਹੀ ਸੋਹਣੇ ਇਸ ਕੋਠੀ ਦੇ ਲੱਗੇ ਹੋਏ ਆ। ਇਸ ਵੇਲੇ ਆਪਾਂ ਵਾਸ਼ਰੂਮ ਦੇਖ ਰਹੇ ਹਾਂ ਤਾਂ ਬਹੁਤ ਸੋਹਣੀ ਟਾਇਲਸ ਦਾ ਕੰਮ ਵੀ ਜਿਹੜਾ ਹੋਇਆ ਵੀ ਆ ਔਰ ਬਹੁਤ ਹੀ ਵਧੀਆ ਕੋਠੀ ਬਣੀ ਹੋਈ ਹੈ। ਜੇਕਰ ਜਾਲ ਦੀ ਆਪਾਂ ਗੱਲ ਕਰੀਏ ਵੈਂਟੀਲੇਸ਼ਨ ਵਾਸਤੇ, ਹਵਾ ਵਾਸਤੇ, ਰੋਸ਼ਨੀ ਵਾਸਤੇ, ਤਾਂ ਉਹ ਵੀ ਬਹੁਤ ਖੁੱਲ੍ਹਾ ਡੁੱਲਾ ਜਿਹੜਾ ਜਾਲ ਆ ਉਹ ਦਿੱਤਾ ਹੋਇਆ। ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸੋਹਣੀ ਬਣੀ ਹੋਈ ਆ, ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ। ਥੱਲੇ ਦੋ ਬੈੱਡਰੂਮ ਬਣੇ ਹੋਏ ਆ, ਲੋਬੀ ਆ, ਰਸੋਈ ਆ। ਰਸੋਈ ਦੇ ਵਿੱਚ ਕਬਰਡ ਦਾ ਜਿਹੜਾ ਕੰਮ ਆ ਉਹ ਬਾਕੀ ਹੈ। ਸੋ ਸਟੀਲ ਦੀ ਰੈਲਿੰਗ ਆ, ਗ੍ਰੇਨਾਈਟ ਪੱਥਰ ਲੱਗਿਆ ਹੋਇਆ ਪੌੜੀਆਂ ਤੇ। ਅਗਲੇ ਪਾਸੇ ਜਿਹੜਾ ਸ਼ੀਸ਼ੇ ਨਾਲ ਜਿਹੜੀ ਆ ਰੈਲਿੰਗ ਆ ਉਹ ਲੱਗੀ ਹੋਈ ਆ। ਸੋ ਪੀਓਪੀ ਦਾ ਕੰਮ ਜਿਹੜਾ ਬਹੁਤ ਵਧੀਆ ਹੋਇਆ ਵੀ ਆ ਤੇ ਫਸਟ ਗਰਾਊਂਡ ਫਲੋਰ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿ ਇੱਕ ਬੈੱਡਰੂਮ ਤੇ ਨਾਲ ਅਟੈਚ ਵਾਸ਼ਰੂਮ ਜਿਹੜਾ ਉਹ ਬਣਿਆ ਹੋਇਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਆਪਾਂ ਫ੍ਰੀ ਆਫ ਕਾਸਟ ਕਰਦੇ ਹਾਂ। ਬਸ ਤੁਸੀਂ ਕੀ ਕਰਨਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹ ਵੀ ਫ੍ਰੀ ਆਫ ਕਾਸਟ ਹੀ ਹੈ, ਕੋਈ ਖਰਚਾ ਨਹੀਂ ਆਉਂਦਾ। ਸੋ ਬੈਕ ਸਾਈਡ ਦੇ ਉੱਤੇ ਕਾਫੀ ਜਿਹੜਾ ਵਿਹੜਾ ਛੱਡਿਆ ਹੋਇਆ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ ਇੱਕ ਨਵੀਂ ਕੋਠੀ ਨਾਲ। ਧੰਨਵਾਦ।